ਵੇ ਮੈਂ ਤਾਂ ਸੋਚਿਆ ਸੀ ਜਿਸ ਤਰ੍ਹਾਂ ਦਾ ਤੂੰ ਸੁੱਕਾ ਜਿਹਾ, ਉਹ ਵੀ ਸੜੀ ਜਿਹੀ ਆ ਤੇ ਵਾਹਵਾ ਭੋਲੀ ਭਾਲੀ ਹੋਊਗੀ। ਰਾਜੂ ਨਾਲੋਂ ਵੈਸੇ ਤੂੰ ਤਾਂ ਭੋਲਾ ਹੀ ਆ, ਪਰ ਉਹ ਸਾਡੇ ਸਾਰਿਆਂ ਦੀ ਮਾਂ ਹੀ, ਤੈਨੂੰ ਮੈਂ ਦੱਸਾਂ, ਹਰ ਗੱਲ ਵੇਖਦੀ ਆ, ਸੋਚਦੀ ਆ ਤੇ ਅੱਖਾਂ ਤੇ ਕੰਨ 24 ਘੰਟੇ ਖੁੱਲੇ ਰੱਖਦੀ ਊ ਤੇ ਮੂੰਹ ਬੰਦ।
ਕੋਈ ਨਹੀਂ ਮੰਮੀ, ਕਰਨਾ ਪੈਣਾ ਕੁਛ ਨਾ ਕੁਛ ਇਹਦਾ।
ਤੇ ਕਰਨਾ ਫੇਰ, ਸਾਡੇ ਕੋਲ ਹੋਰ ਕਮਾਈ ਦਾ ਕਿਹੜਾ ਜ਼ਰੀਆ ਈ? ਕਮਾਈ ਤੇ ਇਹੋ ਹੀ ਨਾ, ਤੇ ਤੁਹਾਡੇ ਸਹੁਰੇ ਠੱਗੀ ਮਾਰ ਮਾਰ ਕੇ ਤੇ ਆਪਾਂ ਘਰ ਬਣਾਈ ਜਾਣ ਡਏ ਆ। ਹੈਂ? ਘਰ ਕਿੰਨੀਆਂ ਦੋ ਕੋਠੀਆਂ ਬਣਾ ਲਈਆਂ ਆਪਾਂ।
ਕੋਈ ਨਹੀਂ, ਤੁਸੀਂ ਘਬਰਾਓ ਨਾ, ਇੰਨੀ ਜਲਦੀ ਤੇ ਮੰਮੀ ਨਹੀਂ ਜਾਣ ਦਿੰਦਾ।
ਮੇਰੀ ਗੱਲ ਸੁਣ, ਜੇ ਕਿਤੇ ਸੋਨੂ ਨੇ ਸੱਚੀ ਮੁੱਚੀ ਕੇਸ ਕਰਤਾ ਤੇ ਫਿਰ ਕੀ ਹੋਏਗਾ?
ਓਏ ਐਵੇਂ ਕੇਸ ਕਿੱਦਾਂ ਕਰ ਦੂਗਾ ਮੰਮੀ? ਆਪਣੇ ਕੋਲ ਨਹੀਂ ਵਕੀਲ ਹੈਗੇ? ਆਪਾਂ ਵੀ ਕਰ ਲਾਂਗੇ।
ਸਿਆਪਾ ਮੋਦੀ ਦਾ ਬੇੜਾ ਗਰਕ ਹੋਇਆ, ਜਿਹੜਾ ਇਹ ਕਹਿੰਦਾ ਹੈਗਾ ਕਿ ਬਰਾਬਰ ਦਾ ਹਿੱਸਾ ਦਵੋ, ਆਹ ਜਿਹੜਾ ਸਰਕਾਰ ਨੇ ਨਵਾਂ ਕਾਨੂੰਨ ਬਣਾਤਾ। ਹੁਣ ਮੈਨੂੰ ਨਹੀਂ ਪਤਾ ਮੋਦੀ ਦਾ ਬੇੜਾ ਗਰਕ ਹੋਇਆ ਕਿ ਕਿਹਦਾ ਹੋਇਆ, ਮੈਂ ਵੀ ਸੁਣੀ ਸੁਣਾਈ ਗੱਲ ਕਹੀ ਜਾਨੀ।
ਐਵੇਂ ਬਰਾਬਰ ਦਾ ਹਿੱਸਾ ਦੋ, ਉਹਦਾ ਕਾਹਦਾ ਹਿੱਸਾ ਬਣਦਾ? ਮਾਰਦਾ ਐਵੇਂ ਉਹ।
ਚੱਲ ਕੋਈ ਗੱਲ ਨਹੀਂ।
ਉਹਨੂੰ ਇੱਕ ਪੈਸਾ ਨਹੀਂ ਦੇਣਾ ਆਪਾਂ ਇੱਥੋਂ।
ਇਹਦਾ ਵੀ ਮੇਰੇ ਕੋਲ ਬੜਾ ਵਧੀਆ ਇੰਤਜ਼ਾਮ ਹੈਗਾ, ਤੂੰ ਫਿਕਰ ਨਾ ਕਰ। ਜਦੋਂ ਹਿੱਸਾ ਮੰਗੂਗਾ ਨਾ, ਉਦੋਂ ਦੀ ਉਦੋਂ ਵੇਖੀ ਜਾਊਗੀ।
ਚਲੋ ਤੁਸੀਂ ਉਹਨੂੰ ਸੰਭਾਲ ਲਓ, ਮੈਂ ਇਹਨੂੰ ਵੇਖਾਂ ਹੁਣ ਕਰਨਾ ਕੀ ਹੈ।
ਕਰਨਾ ਕੀ ਆ, ਕਰ। ਹਜੇ ਵੇਖੀ ਨਾ ਜਾ, 6 ਮਹੀਨੇ ਹੋ ਗਏ, ਤੂੰ ਵੇਖੀ ਜਾਣ ਡਿਆ ਉਹਨੂੰ।
ਨਹੀਂ, ਇਹਨੂੰ ਨਹੀਂ ਕਹਿਣਾ, ਮੈਂ ਹੁਣ ਉਧਰ ਹੀ ਜਾਣਾ ਸਹੁਰੇ ਹੀ।
ਆਹੋ, ਸਹੁਰੇ ਜਾ। ਮੇਰੀ ਗੱਲ ਸੁਣ, ਤੈਨੂੰ ਤਾਂ ਮੈਂ ਅੱਗੇ ਕਿਹਾ ਸੀ, ਸਹੁਰੇ ਜਾ ਕੇ 2-4 ਦਿਨ ਰਹਿ ਖਾਂ ਉੱਥੇ ਸੱਸ ਕੋਲ, ਹੈਂ, ਨਾਲੇ ਸੱਸ ਦੀਆਂ ਘੁੱਟੀਂ ਲੱਤਾਂ, ਮੰਮੀ ਜੀ, ਮੰਮੀ ਜੀ ਕਰੀਂ, ਤੇ ਨਾਲੇ ਵੇਖੀਂ, ਜਦੋਂ ਤੂੰ ਮੰਮੀ ਜੀ, ਮੰਮੀ ਜੀ ਕਰੇਂਗਾ ਨਾ, ਤੇ ਕਿੰਨੀ ਖੁਸ਼ ਹੋਊਗੀ ਉਹ। ਖੁਸ਼ ਹੋ ਕੇ ਫਿਰ ਕਹੇਗੀ, "ਪੁੱਤ, ਦੱਸ ਕੀ ਚਾਹੀਦਾ?" ਉਹ ਸੁਣਿਆ ਨਾ, ਉਹ ਡਰਾਮਾ ਨਹੀਂ ਆਪਾਂ ਵੇਂਹਦੇ, ਜਦੋਂ ਉਹ ਪੂਜਾ ਪਾਜਾ ਕਰਦੇ, ਕੋਈ ਦੇਵਤਿਆਂ ਨੂੰ ਖੁਸ਼ ਕਰਦੇ, ਕਹਿੰਦੇ, "ਬੋਲ ਬੱਚਾ, ਕਿਆ ਚਾਹੀਏ?" ਉਹ ਕਹਿੰਦੇ, "ਤਥਾਸਤੂ।" ਉਹ ਜਾ ਕੇ ਆਪਣੀ ਸੱਸ ਕੋਲੋਂ ਤਥਾਸਤੂ ਕਰਵਾ ਕੇ ਲੈ ਕੇ ਆ।
ਬਸ ਮੰਮੀ, ਹੁਣ ਫਿਰ ਮੈਂ ਚੱਲਿਆ ਜੇ ਦੇਵੀ ਨੂੰ ਖੁਸ਼ ਕਰਨ।
ਤੇ ਜਾ ਫਿਰ।
ਤੇ ਹੁਣ ਵਰਦਾਨ ਲੈ ਕੇ ਹੀ ਮੁੜੂੰਗਾ।
ਤੇ ਅੱਜ ਨਾਲੇ ਕੰਮ ਪੂਰਾ ਹੋ ਵੀ ਜਾਣਾ ਈ। ਇੱਧਰ ਵੇਖ, ਅੱਜ ਮਾਂ ਪੁੱਤਾਂ ਨੇ ਮੈਚਿੰਗ ਇੱਕ ਕੀਤੀ। ਵੈਸੇ ਤੇਰੀ ਵਾਲੀ ਨੇ ਵੀ ਵਾਹਵਾ ਪੀਲਾ ਜਿਹਾ ਪਾਇਆ ਈ।
ਉਹਨੂੰ ਛੱਡੋ, ਉਹਨੂੰ ਇੱਥੇ ਸੰਭਾਲੋ, ਮੈਂ ਉਧਰੋਂ ਕਰਕੇ ਆਉਣਾ। ਅੱਜ ਹੁਣ ਮੈਂ ਕੁਛ ਲੈ ਕੇ ਹੀ ਮੁੜੂੰਗਾ।
ਫਿਰ ਮੁੜ ਮੁੜ, ਜਾ ਜਾ, ਤਥਾਸਤੂ, ਤਥਾਸਤੂ।
ਭਾਬੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਵਧੀਆ।
Shammi ਆਈ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਕੀ ਹਾਲ ਜੀ? ਠੀਕ ਠਾਕ ਹੈ?
ਤੁਸੀਂ ਵੀ ਕਿਤੇ ਆਏ ਜੇ?
ਸ਼ੁਕਰ ਕੀਤਾ ਕਿ ਗਿਆ ਜੀ। ਧੰਨ ਭਾਗ ਨੇ।
ਇਹ 2 ਦਿਨ ਦੇ ਮੰਮੀ ਕਹਿਣ ਡਈ ਸੀ।
ਆ ਜਾਓ, ਬੈਠੋ।
ਇੱਥੇ ਬਹਿ ਜਾ।
ਇੱਥੇ ਆ ਜਾਓ।
ਹੋਰ ਸੁਣਾਓ, ਠੀਕ ਠਾਕ ਵਧੀਆ?
ਹਾਂਜੀ ਵਧੀਆ, ਤੁਸੀਂ ਸੁਣਾਓ ਭਾਬੀ, ਠੀਕ ਹੋ?
ਅੱਜ ਕਿੱਥੋਂ ਘੁੰਮਦੀਆਂ ਆਈਆਂ ਜੇ?
ਬਸ ਏਦਾਂ ਹੀ, ਕੱਪੜੇ ਸੀਣ ਦੇਣ ਆਏ ਤੁਹਾਨੂੰ।
ਅੱਛਾ, ਅੱਛਾ।
ਬਹਿ ਜਾਓ।
ਚਲੋ, ਮੈਂ ਪਾਣੀ ਲੈ ਕੇ ਆਈ। ਕਹਿੰਦੀ ਸੀ ਕਿ ਭਾਬੀ ਕੋਲ ਮੈਂ ਸਵਾਉਣੇ ਆ ਤੇਰੇ ਕੋਲ ਸੂਟ। ਅੱਛਾ। ਮੈਂ ਕੋਈ ਗੱਲ ਨਹੀਂ, ਲੈ ਚੱਲ।
ਚੰਗਾ ਸਗੋਂ ਕਿ ਮਸਾਂ ਕਿਤੇ ਜੀ ਕੀਤਾ। ਹਾਂ।
ਹੋਰ ਸੁਣਾਓ, ਘਰ ਪਰਿਵਾਰ ਠੀਕ ਹੈ ਸਾਰਾ?
ਹਾਂਜੀ ਭਾਬੀ, ਸਾਰੇ ਵਧੀਆ ਨੇ।
ਚਲੋ ਵਧੀਆ।
ਤੁਸੀਂ ਸੁਣਾਓ, ਵੀਰਾ ਠੀਕ ਹੈ?
ਹਾਂਜੀ ਹਾਂਜੀ, ਵਧੀਆ।
ਮੈਨੂੰ ਲੱਗਦਾ ਅੱਜ ਵੀ ਨਹੀਂ ਵੀਰਾ ਘਰ। ਜਦੋਂ ਮੈਂ ਆਉਣੀ ਮਿਲਦਾ ਹੀ ਨਹੀਂ ਮੈਨੂੰ।
ਉਹ ਸ਼ਾਪ 'ਤੇ ਚਲੇ ਗਏ।
ਮੈਨੂੰ ਤੇ ਅੱਜ ਖੁਸ਼ੀ ਬੜੀ ਹੋਣ ਦੀ ਹੈ। ਅੱਜ ਤੇ ਚਿਹਰੇ ਤੇ ਰੌਣਕ ਵੀ ਵਾਧੂ ਆ।
ਤੁਸੀਂ ਫਿਕਰ ਨਾ ਕਰੋ, ਹੁਣ ਚਿਹਰੇ ਤੇ ਰੌਣਕ ਹੀ ਰਹਿਣੀ ਹੈ।
ਚੱਲ ਠੀਕ ਆ ਫਿਰ।
ਬੜੇ ਖੁਸ਼ ਰਹਿੰਦੇ ਨੇ ਹੁਣ। ਕਿਉਂ ਦੀਦੀ?
ਹਾਂ, ਸ਼ੰਮੀ ਦੀ ਬਦੌਲਤ ਕੇ।
ਚਲੋ ਵਧੀਆ ਹੈ ਕਿ ਰਲ ਕੇ ਰਹੋ।
ਹਾਂ।
ਇਸ ਤਰ੍ਹਾਂ ਬੰਦਾ ਖੁਸ਼ ਰਵੇ ਨਾ ਤਾਂ ਸਾਰੇ ਦੁੱਖ ਭੁੱਲ ਜਾਂਦੇ।
ਭਾਬੀ, ਮੈਨੂੰ ਇਹਨੇ ਸਾਰਾ ਕੁਝ ਦੱਸਤਾ ਸੀ, ਜੋ ਕੁਛ ਉਹ ਕਰਦੇ ਰਹੇ ਇਹਨਾਂ ਨਾਲ। ਮੈਨੂੰ ਬੜਾ ਦੁੱਖ ਹੋਇਆ ਸੁਣ ਕੇ, ਤੇ ਨਾਲ ਹੀ ਮੈਂ ਇਹਨਾਂ ਨੂੰ ਸਮਝਾਇਆ। ਮੈਂ ਕਿਹਾ ਪਤਾ ਕੀ ਆ, ਕੁੜੀਆਂ ਨੂੰ ਨਾ ਸਟਰੋਂਗ ਹੋਣਾ ਪੈਂਦਾ ਵਾ।
ਹਾਂ।
ਜਿੰਨਾ ਚਿਰ ਅਸੀਂ ਨਾ ਨਾ ਆਪਣੇ ਹੱਕ ਲਈ ਲੜਾਂਗੇ ਤੇ ਕਿਸੇ ਨੇ ਆਣ ਕੇ ਉਹਦੀ ਥਾਂ ਕੀ ਕਰਨਾ ਫਿਰ?
ਇਹਨੂੰ ਤਾਂ ਅਸੀਂ ਬੜੀ ਵਾਰੀ ਸਮਝਾਇਆ ਕਿ ਅੱਗੋਂ ਬੋਲ ਲਿਆ ਕਰ ਕੁਛ।
ਜੇ ਇਹ ਸਟੈਂਡ ਲੈਣਗੇ ਤੇ ਫੇਰ ਹੀ ਆ।
ਬਸ ਫੇਰ ਹੀ ਆ।
ਬਾਕੀ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਨੂੰ ਡਰਨ ਦੀ ਲੋੜ ਨਹੀਂ ਆ, ਆਪਾਂ ਦੋਵੇਂ ਇੱਕ ਦੂਜੇ ਦੇ ਨਾਲ ਆ, ਠੀਕ ਹੈ? ਤੇ ਰਲ ਕੇ ਰਵਾਂਗੇ ਪਿਆਰ ਨਾਲ।
ਹੂੰ।
ਜੇ ਅਸੀਂ ਦੋਵੇਂ ਇਕੱਠੇ ਰਵਾਂਗੇ ਤੇ ਸਾਡਾ ਕੋਈ ਕੁਝ ਨਹੀਂ ਨਿਬੇੜ ਸਕਦਾ ਹੈਗਾ।
ਇਹ ਤਾਂ ਗੱਲ ਹੈਗੀ।
ਪਹਿਲੇ ਮੈਂ ਕੱਲੀ ਸੀ ਨਾ ਭਾਬੀ, ਤੇ ਹਿੰਮਤ ਜੀ ਨਹੀਂ ਸੀ ਕਰਦੀ। ਹੁਣ ਆਪਾਂ ਦੋ ਹੋ ਗਈਆਂ ਵਾ ਤੇ ਹੁਣ ਥੋੜੀ ਜਿਹੀ ਹਿੰਮਤ ਆਉਂਦੀ ਆ ਮੈਨੂੰ ਵੀ ਉਹਦੇ ਵੱਲ ਵੇਖ ਕੇ।
ਚੱਲ ਸ਼ੁਕਰ ਹੈ ਕਿਸੇ ਕਰਕੇ ਤੈਨੂੰ ਹਿੰਮਤ ਆਈ, ਅਸੀਂ ਤਾਂ ਮੱਥਾ ਮਾਰ ਮਾਰ ਥੱਕ ਗਏ ਹਾਂ ਤੈਨੂੰ।
ਆਹ।
ਹਿੰਮਤ ਤੇ ਕਰਨੀ ਪੈਣੀ ਆ। ਕਿਉਂ ਮਾਸੀ ਜੀ?
ਹੈਗਾ, ਹਾਂਜੀ।
ਹਿੰਮਤ ਕਰਾਂਗੇ ਤੇ ਫੇਰ ਹੀ ਆ।
ਆ ਹਿੰਮਤ ਕਰਾਂਗੇ ਤਾਂ ਤਾਂ ਹੀ ਹੋਇਆ ਨਾ।
ਜੇ ਅਗਲਾ ਫਿਰ ਜੋ ਕਰਦਾ ਵਾ ਕਰੀ ਜਾਊਗਾ ਤੇ ਫਿਰ ਉਹਨੂੰ ਕਿੰਨੇ ਰੋਕਣਾ ਵਾ, ਦੱਸੋ?
ਹਾਂ। ਹਾਂ, ਹੋਰ ਕੀ।
ਸ਼ੰਮੀ, ਮੈਂ ਇਹ ਗੱਲ ਕਵਾਂ, ਇਹ ਜਿੰਨੀ ਵਾਰੀ ਆਈ ਇਹਦੇ ਚਿਹਰੇ ਤੇ ਮੈਂ ਕਦੀ ਖੁਸ਼ੀ ਨਹੀਂ ਵੇਖੀ, ਪਰ ਅੱਜ ਮੈਂ ਵੱਖਰਾ ਹੀ ਨੂਰ ਵੇਖਿਆ ਇਹਦੇ ਮੂੰਹ ਤੇ।
ਹਾਂਜੀ।
ਚੱਲ ਸ਼ੁਕਰ ਹੈ ਤੇਰੇ ਆਉਣ ਕਰਕੇ ਹੀ ਸਹੀ ਕੁਛ ਤੇ ਬਦਲਾਅ ਹੋਇਆ। ਕਿਉਂ ਮੰਮੀ?
ਹਾਂ, ਅੱਜ ਤੇ ਮੈਨੂੰ ਵੀ ਬੜੀ ਖੁਸ਼ੀ ਲੱਗਣ ਡਈ ਆ ਤੇਰੀ ਧੀ।
ਮੰਮੀ, ਮੈਂ ਹੈ ਹੀ ਖੁਸ਼ ਆ।
ਰੂਪ ਵੀ ਚੜ ਗਿਆ, ਸੋਹਣੀ ਲੱਗਣ ਲੱਗ ਪਈ ਹੈ।
ਹਾਂ, ਹੋਰ ਕੀ।
ਸ਼ੰਮੀ, ਕਿੱਦਾਂ ਦਾ ਲੱਗਾ ਘਰ ਸਾਡਾ?
ਬਹੁਤ ਸੋਹਣਾ ਦੀਦੀ, ਬਹੁਤ ਵਧੀਆ ਘਰ ਹੈ। ਭਾਬੀ ਦਾ ਵੀ ਸੁਭਾਅ ਬੜਾ ਚੰਗਾ ਵਾ।
ਹਾਂਜੀ, ਭਾਬੀ ਤੇ ਬਹੁਤ ਚੰਗੀ ਆ।
ਚਲੋ ਹੁਣ ਦੱਸੋ ਫਿਰ, ਚਾਹ ਪੀਓਗੀਆਂ ਪਹਿਲਾਂ ਕਿ ਰੋਟੀ ਖਾਓਗੀਆਂ?
ਨਾ ਨਾ ਭਾਬੀ, ਰੋਟੀ ਨਹੀਂ ਖਾਣੀ।
ਕੋਈ ਗੱਲ ਨਹੀਂ ਭਾਬੀ, ਚਾਹ ਹੀ ਬਣਾ ਲਓ। ਤੇ ਆ ਨਾ ਮੈਂ ਸੂਟ ਲੈ ਕੇ ਆਈ ਆ ਸੀਨ ਵਾਸਤੇ, ਆ ਮੇਰੇ ਸੂਟ ਸੀਨ ਦਿਓ ਨਾਲੇ।
ਅੱਛਾ।
ਦੀਦੀ ਦੇ ਬਣ ਗਏ ਸੂਟ?
ਦੀਦੀ ਦੇ ਤੇ ਬਣਨ ਦੇ ਅਜੇ, ਕੋਈ ਨਹੀਂ ਤੇਰੇ ਵੀ ਬਣਾ ਦਾਂਗੇ। ਪਸੰਦ ਆ ਜਾਣਗੇ ਮੇਰੇ?
ਹਾਂ, ਮੇਰੇ ਵੀ ਬਣਾ ਦਿਓ। ਤੁਸੀਂ ਤੇ ਆਪ ਬੜੇ ਸੋਹਣੇ ਪਾਉਂਦੇ ਜੇ। ਦੀਦੀ ਦੇ ਵੀ ਇੱਕ ਦੋ ਸੂਟ ਸੀਤੇ ਸੀ ਨਾ, ਵਧੀਆ ਸੀ, ਤੇ ਮੈਂ ਕਿਹਾ ਚੱਲ ਘਰ ਵਾਲੀ ਗੱਲ ਆ, ਤੁਹਾਡੇ ਕੋਈ ਸਵਾ ਲੈਂਦੇ ਆ।
ਚੱਲ ਕੋਈ ਨਹੀਂ ਸੀ ਲਾਂਗੇ।
ਤੇ ਭਾਬੀ, ਉਹ ਨਾ ਸਾਰਾ ਲਿਖ ਲਿਓ ਸੂਟਾਂ ਦਾ ਹਿਸਾਬ, ਇਹਨਾਂ ਦਾ ਵੀ ਤੇ ਮੇਰਾ ਵੀ ਸਾਰਾ ਵੱਖਰੇ ਪੇਜ ਤੇ ਬਣਾ ਦਿਓ, ਤੇ ਮੈਂ ਫਿਰ ਹਿਸਾਬ ਕਰ ਦਾਂਗੀ ਆਣ ਕੇ।
ਕੋਈ ਨੀ। ਜਿਹੋ ਜੀ ਮੇਰੀ ਉਹ, ਉਹੋ ਜੀ ਤੂੰ। ਦੱਸ ਤੇਰਾ ਹਿਸਾਬ ਵੱਖਰਾ ਲਿਖਣਾ ਮੈਂ ਕੋਈ?
ਨਹੀਂ ਭਾਬੀ, ਇਹ ਗੱਲ ਨਹੀਂ ਹੋਣੀ। ਜੇ ਤੁਸੀਂ ਸਵਾਈ ਨਹੀਂ ਨਾ ਲੈਣੀ ਤੇ ਮੈਂ ਫਿਰ ਸੂਟ ਨਹੀਂ ਸਵਾਉਣੇ ਹੈਗੇ।
ਨਹੀਂ, ਕੋਈ ਗੱਲ ਨਹੀਂ। ਚੱਲ ਮੈਂ ਤੈਨੂੰ ਪਹਿਲਾਂ ਪਵਾ ਕੇ ਵੇਖਾਂਗੀ, ਫਿਰ ਤੇਰੇ ਕੋਲ ਸਵਾਈ ਗੱਲ ਕਰਾਂਗੇ, ਹਨਾ?
ਰਿਸ਼ਤੇਦਾਰੀਆਂ। ਹਾਂ, ਪਤਾ ਕੀ ਆ, ਰਿਸ਼ਤੇਦਾਰੀਆਂ ਤੇ ਪਿਆਰ ਮਾਸੀ ਜੀ ਇੱਕ ਪਾਸੇ ਹੁੰਦਾ ਵਾ। ਜਿਹੜੀਆਂ ਇਦਾਂ ਦੀਆਂ ਚੀਜ਼ਾਂ ਵਾ ਨਾ, ਉਹ ਫਿਰ ਫਿੱਕ ਪਾ ਦਿੰਦੀਆਂ ਨੇ।
ਆਹੋ, ਉਹ ਤੇ ਗੱਲ ਹੈ। ਕੋਈ ਗੱਲ ਨਹੀਂ, ਫੇਰ ਕੀ ਹੈ, ਤੂੰ ਵੀ ਜਈ ਐ ਧੀ ਤਈ ਤੂੰ।
ਪੈਸੇ ਫਿੱਕ ਪਾ ਦਿੰਦੇ ਨੇ ਇਨਸਾਨ ਦੇ ਰਿਸ਼ਤਿਆਂ 'ਚ।
ਅੱਛਾ, ਕਿਹੜੀ ਗੱਲ ਸੀ, ਰਹਿਣ ਦੇਣੀ ਸੀ, ਸਵਾਈਆਂ ਸਵੂਈਆਂ ਨਹੀਂ ਲੈਣੀਆਂ ਸੀ।
ਨਹੀਂ ਮਾਸੀ ਸਵਾਈ ਪਤਾ ਦੇਣੀ ਆ, ਪਤਾ ਬਾਹਰ ਵੀ ਤੇ ਦੇਣੀ ਆ।
ਹਾਂ।
ਮੰਮੀ, ਉਹਨੇ ਫਿਰ ਸਵਾਉਣੇ ਨਹੀਂ ਜੇ ਇੱਥੋਂ।
ਹਾਂਜੀ।
ਉਹਨੂੰ ਮੇਰੇ ਕੱਪੜੇ ਪਾਉਂਦੀ ਆ ਨਾ, ਬੜੇ ਚੰਗੇ ਲੱਗਦੇ ਆ ਕਿ ਭਾਬੀ ਤੇਰੀ ਬੜੇ ਸੋਹਣੇ ਕੱਪੜੇ ਸੀਂਦੀ ਆ। ਤੇ ਜੇ ਤੁਸੀਂ ਆਹ ਕੁਛ ਕਿਹਾ ਤੇ ਫਿਰ ਉਹਨੇ ਲੈ ਜਾਣਾ ਜੀ ਆਪਣਾ ਝੋਲਾ ਚੁੱਕ ਕੇ ਤੇ ਨਹੀਂ ਸਵਾਈ ਲੈਣੀ।
ਚੱਲ ਕੋਈ ਨਹੀਂ, ਅਸੀਂ ਸੀਵਾਂਗੇ।
ਚੱਲ ਧੀਏ, ਸੀ ਲਾਂਗੇ, ਐਡੀ ਕਿਹੜੀ ਗੱਲ ਹੈ, ਚੱਲ ਸੀ ਲਾਂਗੇ, ਸੀ ਲਾਂਗੇ।
ਐਡੀ ਗੱਲ ਨਾ ਟੈਨਸ਼ਨ ਨਾ ਲੈ ਤੂੰ।
ਹਾਂ।
ਸਾਡੀਆਂ ਸਵਾਈਆਂ ਤੂੰ ਰੱਖ ਲਈ, ਤੂੰ ਖਰਚ ਲਈ, ਤੂੰ ਸੋਹਣੇ ਸੂਟ ਲੈ ਲਈ ਹੋਰ। ਚਲੋ ਮੈਂ ਨਾ ਇੰਜ ਕਰਦੀ, ਅੱਧਾ ਅੱਧਾ ਕੱਪ ਪਹਿਲਾਂ ਚਾਹ ਬਣਾਵਾਂ, ਫਿਰ ਆਪਾਂ ਸੂਟ ਵੇਖਨੇ। ਠੀਕ ਹੈ?
ਠੀਕ ਹੈ ਭਾਬੀ ਜੀ।
ਠੀਕ ਆ, ਬਹੁਤ ਹੀ ਗੱਲਾਂ ਕਰੋ।
ਹਾਂ।
ਹੋਰ ਮਾਸੀ ਜੀ, ਤੁਸੀਂ ਸੁਣਾਓ, ਠੀਕ ਰਹਿੰਦੇ ਜੇ?
ਹਾਂ, ਬਸ ਇਸੇ ਤਰ੍ਹਾਂ ਹੀ, ਤੈਨੂੰ ਪਤਾ ਹੁਣ ਜਿਸ ਵੇਲੇ ਸਰੀਰ ਵਡੇਰਾ ਹੋ ਜਾਵੇ।
ਹਾਂਜੀ, ਖਾਂਦੇ ਦਵਾਈ ਦੂਈ ਕੋਈ ਕਿ ਉਦਾਂ ਹੀ ਠੀਕ ਰਹਿੰਦੇ ਜੇ?
ਹਾਂ। ਹਾਂ, ਲੈ ਲੈ, ਉਹ ਤਾਂ ਤੁਹਾਨੂੰ ਵੇਖ ਕੇ ਮੈਂ ਹੋਰ ਜ਼ਿਆਦਾ ਖੁਸ਼ ਹੋ ਗਈ ਹਾਂ। ਮੈਨੂੰ ਤੇ ਅੱਜ ਦਵਾਈਆਂ ਦੀ ਲੋੜ ਹੀ ਨਹੀਂ, ਮੈਂ ਤਾਂ ਘਰ ਕਰਮਾਂ ਵਾਲਾ ਅੱਜ ਹੋ ਗਿਆ। ਲੈ ਅੱਜ ਮੇਰੀ ਧੀ ਹੈ।
ਮਹਾਰਾਜ ਤੁਹਾਨੂੰ ਏਦਾਂ ਹੀ ਖੁਸ਼ ਰੱਖੇ।
ਹਾਂ, ਬਸ ਤੁਹਾਡੀਆਂ ਬਖਸ਼ਿਸ਼ਾਂ ਚਾਹੀਦੀ ਹੈ, ਹੋਰ ਕੀ।
ਤੁਸੀਂ ਵੱਡੇ ਜੇ, ਤੁਸੀਂ ਸਾਨੂੰ ਸੀਸਾਂ ਦਿਆ ਕਰੋ।
ਨਹੀਂ ਨਾ, ਪਰ ਫੇਰ ਵੀ ਬੱਚਿਆਂ ਦੇ ਵੀ ਹੁੰਦਾ ਹੈ, ਬੱਚਿਆਂ ਦੀ ਖੁਸ਼ੀ ਮੇਰੀ ਖੁਸ਼ੀ। ਹੋਰ ਧੀਏ, ਸਭ ਪਰਿਵਾਰ ਸਾਰਾ ਘਰ ਬਾਰ ਠੀਕ ਠਾਕ ਹੈ?
ਹਾਂਜੀ ਹਾਂਜੀ ਮੰਮੀ ਜੀ, ਸਭ ਠੀਕ ਆ।
ਹਾਂ। ਹਾਂ, ਸ਼ੁਕਰ ਹੈ ਕਿ ਅੱਜ ਤੂੰ ਆਈ Shammi, ਆਹ ਤੇਰੇ ਕਰਕੇ ਹੀ ਸਾਡੀ ਕੁੜੀ ਆਈ ਹੈ, ਨਹੀਂ ਤੇ ਤੈਨੂੰ ਪਤਾ ਉਹ ਇੱਕ ਮਿੰਟ ਨਹੀਂ ਵਸਾਹ ਖਾਂਦੀ, ਨਾ ਹੀ ਸਾਡੀ ਕੁੜੀ ਨੂੰ ਭੇਜਦੇ ਨੇ। ਮੈਂ ਤੇ ਸ਼ੁਕਰ ਕੀਤਾ ਕਿ ਚੱਲ ਮੇਰੀ ਧੀ ਆਈ ਤੇ ਨਾਲ ਤੂੰ ਨਾਲ ਆਈ ਹੈ।
ਹਾਂਜੀ ਮਾਸੀ ਜੀ।
ਹਾਂ, ਮੈਨੂੰ ਬੜਾ ਹੀ ਮਨ 'ਚ ਬੜੀ ਖੁਸ਼ੀ ਹੋਈ ਅੱਜ ਤੇ।
ਰਹਿਣ ਨਹੀਂ ਨਾ ਦਿੰਦੇ ਹੋਣੇ ਇੱਥੇ।
ਤੇ ਹਾਂ, ਉਹ ਰਹਿਣ ਤੇ ਦਿੰਦੇ ਹੀ ਨਹੀਂ, ਇੱਕ ਮਿੰਟ ਵੀ ਨਹੀਂ ਰਹਿਣ ਦਿੰਦੇ, ਮਗਰੇ ਹੀ ਫੋਨ ਕਰ ਦਿੰਦੇ ਨੇ, ਇਹਦਾ ਘਰ ਵਾਲਾ ਵੀ, ਇਹਦੀ ਸੱਸ ਵੀ, ਇਹਨੂੰ ਤੇ ਇੱਕ ਮਿੰਟ ਉੱਥੇ ਰਹਿਣ ਨਹੀਂ ਦਿੰਦੇ। ਆ ਤੇਰੇ ਕਰਕੇ ਵਿਚਾਰੀ ਆ ਗਈ ਹੈ, ਨਹੀਂ ਤੇ ਉਂਝ ਕਿੱਥੇ ਆਉਣ ਦਿੰਦੇ ਨੇ।
ਮਾਸੀ ਜੀ ਕਹਿੰਦੇ ਹੋਣੇ ਆ ਨਾ ਵੀ ਸਰਦਾ ਨਹੀਂ ਆ ਘਰ ਦਾ, ਤਾਂ ਕਰਕੇ, ਕਿਉਂਕਿ ਉਹ ਮੰਮੀ ਕੰਮ ਨੂੰ ਨਹੀਂ ਹੱਥ ਲਾਉਂਦੇ ਤੇ ਫਿਰ ਕੰਮ ਸਾਰਾ ਦੀਦੀ ਕਰਦੇ ਸੀ ਪਹਿਲੇ।
ਹਾਂ। ਅੱਛਾ। ਅੱਛਾ।
ਹੁਣ ਮੈਂ ਆ ਗਈ ਆ ਤੇ ਹੁਣ ਮੈਂ ਚਲੋ ਨਾਲ ਸਾਂਭ ਲੈਣੀ ਆ।
ਹਾਂ।
ਕਿਉਂ ਦੀਦੀ?
ਨਾਲੇ Shammi, ਤੈਨੂੰ ਪਤਾ ਕਿੰਨੇ ਸਾਲ ਹੋ ਗਏ ਮੇਰੇ ਵਿਆਹ ਨੂੰ, ਮੈਂ ਕਿਤੇ ਇੱਕ ਰਾਤ ਨਹੀਂ ਇੱਥੇ ਰਹੀ ਹੋਣੀ। ਬਸ ਅੱਧਾ ਪੌਣਾ ਘੰਟਾ ਰਹਿੰਦੀ ਆ ਤੇ ਉਸੇ ਵੇਲੇ ਆ ਜਾਂਦੇ ਆ, ਫੋਨ ਕਰ ਦਿੰਦੇ, ਛੇ ਛੇਤੀ ਆ ਜਾ ਘਰ, ਸਰਦਾ ਨਹੀਂ ਪਿਆ। ਅੱਜ ਮੈਂ ਪਹਿਲੀ ਵਾਰ ਇੰਨਾ ਚਿਰ ਬੈਠੀ ਆ, ਨਹੀਂ ਤੇ ਮੇਰਾ ਧਿਆਨ ਉੱਥੇ ਹੀ ਹੁੰਦਾ ਵਾ ਕਿ ਛੇ ਛੇਤੀ ਉੱਠਾਂ ਇੱਥੋਂ ਤੇ ਜਾਵਾਂ।
ਦੀਦੀ ਤੁਸੀਂ ਕਹਿਣਾ ਸੀ ਕਿ ਜਦੋਂ ਮੈਂ ਨਹੀਂ ਸੀ ਵਿਆਹ ਕਰਕੇ ਇਸ ਘਰ ਚ ਆਈ, ਉਦੋਂ ਤੁਹਾਡਾ ਕਿੱਦਾਂ ਸਰਦਾ ਸੀ? ਉਦੋਂ ਤੁਸੀਂ ਰੋਟੀ ਨਹੀਂ ਸੀ ਖਾਂਦੇ? ਕਾਗਜ਼ ਚੱਬ ਕੇ ਸੌਂ ਜਾਂਦੇ ਸੀ?
ਪਤਾ ਹੀ ਆ ਜਦੋਂ ਨੂੰਹਾਂ ਆ ਜਾਣ।
ਚਲੋ ਆ ਚਾਹ ਪੀਓ, ਗੱਲਾਂ ਤੇ ਹੁੰਦੀਆਂ ਹੀ ਰਹਿਣੀਆਂ।
ਭਾਬੀ ਬੜੀ ਫਾਸਟ ਹੋ, ਚਾਹ ਵੀ ਬਣਾ ਲਈ।
ਹਾਂ ਜੀ, ਚਾਹ ਨਾ ਅਸੀਂ ਪਹਿਲੇ ਪੀ ਲੱਗੇ ਸੀਗੇ ਤੇ ਮੈਂ ਕਿਹਾ ਚੱਲ ਥੋੜੀ ਵੱਧ ਬਣ ਗਈ, ਕਿਸੇ ਨੇ ਆਉਣਾ ਸੀ, ਤੁਸੀਂ ਆ ਹੀ ਗਈਆਂ।
ਅੱਛਾ। ਚਲੋ ਵਧੀਆ।
ਚਲੋ ਘਰਾਂ 'ਚ ਤੇ ਸੌ ਗੱਲਾਂ ਹੋ ਜਾਂਦੀਆਂ ਵਾ। ਬਸ ਇਹ ਵਾ ਕਿ ਤੂੰ ਆਪਣਾ ਸਟੈਂਡ ਲੈਂਦੀ ਰਵੇਂ ਤੇ ਉਹ ਬਹੁਤ ਵਧੀਆ। ਸ਼ੁਰੂ ਤੋਂ ਲਿਆ ਹੁੰਦਾ ਤੇ ਆ ਦਿਨ ਆਉਂਦੇ ਹੀ ਨਾ, ਵੇਖਣੇ ਹੀ ਨਾ ਪੈਂਦੇ।
ਨਹੀਂ ਨਹੀਂ ਭਾਬੀ ਜੀ, ਹੁਣ ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਹੁਣ ਮੈਂ ਸਟੈਂਡ ਲੈ ਲਿਆ ਵਾ, ਹੁਣ ਨਹੀਂ ਮੈਂ ਕਿਸੇ ਤੋਂ ਡਰਦੀ।
ਭਾਬੀ ਜੀ, ਪਤਾ ਕੀ ਆ, ਵੇਖੋ ਜੇ ਤਾਂ ਸਹੁਰੇ ਘਰ ਵਾਲੇ ਠੀਕ ਚੱਲਦੇ ਆ ਫਿਰ ਤੇ ਠੀਕ ਆ, ਤੇ ਜੇ ਗਲਤ ਚੱਲਦੇ ਆ ਫਿਰ ਕੁੜੀਆਂ ਨੂੰ ਸਟੈਪ ਉਠਾਉਣਾ ਚਾਹੀਦਾ।
ਹਾਂਜੀ।
ਜੇ ਉਹ ਚੁੱਪ ਕਰਕੇ ਸਹਿਣ ਕਰੀ ਜਾਂਦੀਆਂ ਵਾ ਤੇ ਤੁਹਾਨੂੰ ਪਤਾ ਉਹਨਾਂ ਦਾ ਜਿਹੜਾ ਸਾਰਾ ਕੁਝ ਹੋਰ ਵੱਧਦਾ ਜਾਂਦਾ ਵਾ, ਹਨਾ? ਵੀ ਉਹਨਾਂ ਨੂੰ ਹੁੰਦਾ ਵਾ ਵੀ ਹਾਂ ਇਹ ਕਿਹੜਾ ਕੁਝ ਕਹਿਣ ਡਈ ਆ, ਤੇ ਆਪਾਂ ਕਰੀ ਜਾਈਏ ਜੋ ਸਾਡੀਆਂ ਮਨ ਆਈਆਂ ਹੈਗੀਆਂ ਵਾ। ਤੇ ਇਦਾਂ ਫਿਰ ਸਹੀ ਨਹੀਂ ਨਾ ਹੈਗਾ।
ਆਹੋ, ਉਹ ਤੇ ਹੈਗਾ ਹੀ।
ਅਗਲੇ ਹੈਵੀ ਹੋ ਜਾਂਦੇ ਆ ਨਾ ਫਿਰ ਉੱਤੇ ਵੀ ਇਹ ਕਿਹੜਾ ਬੋਲਣ ਡਈ ਆ ਤੇ ਚਲੋ।
ਚਲੋ ਕੋਈ ਗੱਲ ਨਹੀਂ,
ਕੋਈ ਗੱਲ ਨਹੀਂ, ਖੁਸ਼ ਰਹਿ।
ਗਾਂਹ ਤੁਹਾਡੇ ਘਰ 'ਚ ਸਭ ਕੁਝ ਸਹੀ ਰਵੇ। ਹੁਣ ਤੂੰ ਸ਼ੰਮੀ ਸਾਥ ਦਿੰਦੀ ਰਹੀ।
ਕੋਈ ਗੱਲ ਨਹੀਂ ਭਾਬੀ, ਤੁਸੀਂ ਮੇਰੇ ਹੁੰਦਿਆਂ ਫਿਕਰ ਨਾ ਕਰੋ।
ਪਰ ਇਹ ਵਾ ਕਿ ਤੈਨੂੰ ਵੀ ਸੰਭਲ ਕੇ ਰਹਿਣਾ ਪੈਣਾ। ਮੈਂ ਤਾਂ ਤੈਨੂੰ ਕਿਹਾ ਸੀ ਗਾਂਹ ਗਾਂਹ ਤੈਨੂੰ ਪਤਾ ਲੱਗਣਾ ਵਾ, ਤੇ ਤੂੰ ਵੀ ਸੰਭਲ ਕੇ ਰਹੀ।
ਭਾਬੀ ਤੁਹਾਨੂੰ ਪਤਾ ਜੋ ਕੁਛ ਉਦੋਂ ਤੁਸੀਂ ਕਹਿ ਕੇ ਆਏ ਸੀ ਨਾ, ਉਦੋਂ ਮੇਰੀ ਸਮਝ 'ਚ ਨਹੀਂ ਆਉਣ ਡਿਆ।
ਹਾਂਜੀ।
ਮੈਂ ਕਿਹਾ ਭਾਬੀ ਪਤਾ ਨਹੀਂ ਕੀ ਸੁਣਾਈ ਜਾਣ ਡਏ ਆ ਮੈਨੂੰ।
ਪਤਾ ਕੀ ਸੀ, ਮੈਂ ਵੀ ਵਿੱਚੋਂ ਡਰਦੀ ਹਾਂ, ਗੱਲ ਨਹੀਂ ਖੋਲਣ ਦੀ। ਕੁਛ ਵਿਮਲ ਨੇ ਮੈਨੂੰ ਕਿਹਾ ਸੀ, ਕਹਿੰਦੀ ਮੈਨੂੰ ਤੰਗ ਕਰਨਗੇ ਜੇ ਤੂੰ ਗੱਲ ਕੀਤੀ ਭਾਬੀ ਕੋਈ। ਮੈਂ ਤਾਂ ਕਰਕੇ ਫਿਰ ਵੀ ਆਪਣੇ ਵੱਲੋਂ ਮੈਂ ਕੋਸ਼ਿਸ਼ ਜ਼ਰੂਰ ਕੀਤੀ ਸੀ ਕਿ ਤੈਨੂੰ ਥੋੜਾ ਬਹੁਤਾ ਹਿੰਟ ਮਿਲ ਜੇ, ਥੋੜੀ ਸਮਝ ਆ ਜੇ ਤੈਨੂੰ ਕਿ ਚੱਲ ਕੋਈ ਤੇ ਹੋਵੇ ਜਿਹੜਾ ਇਹਨੂੰ ਸਮਝਾਵੇ ਉੱਥੇ।
ਕੋਈ ਗੱਲ ਨਹੀਂ ਭਾਬੀ ਜੀ, ਹੁਣ ਤੇ ਕਾਫੀ ਸਮਝ ਆਉਂਦੀ ਜਾਂਦੀ ਆ ਉਸ ਘਰ 'ਚ ਰਹਿ ਕੇ ਕਿ ਇੱਥੇ ਕਿੱਦਾਂ ਰਹਿਣਾ ਵਾ ਤੇ ਕਿੱਦਾਂ ਇਹਨਾਂ ਨੂੰ ਰੱਖਣਾ ਸਾਰਿਆਂ ਨੂੰ।
ਹਾਂਜੀ।
ਬਹੁਤ ਕੁਝ ਸਮਝਦੀ ਜਾਣ ਡਈ ਆ ਮੈਂ। ਉਦੋਂ ਨਹੀਂ ਮੈਨੂੰ ਸਮਝ ਆਉਣ ਡਈ ਵੀ ਤੁਸੀਂ ਕਹਿਣ ਕੀ ਡਏ ਹੋ, ਪਰ ਅੱਜ ਮੈਨੂੰ ਸਾਰੀ ਸਮਝ ਆ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਜੇ।
ਚਲੋ ਵਧੀਆ ਗੱਲ ਹੈ।
ਕੋਈ ਨਹੀਂ, ਤੁਸੀਂ ਫਿਕਰ ਹੀ ਨਾ ਕਰੋ ਬਸ।
ਤੇ ਵਿਮਲ ਉਦੋਂ ਕੋਈ ਗੱਲ ਤੇ ਨਹੀਂ ਹੋਈ ਫਿਰ?
ਨਹੀਂ ਨਹੀਂ ਭਾਬੀ, ਹੋਣੀ ਕੀ ਆ, ਪਰ ਮੰਮੀ ਮੈਨੂੰ ਪੁੱਛਦੇ ਪਏ ਸੀ ਕਿ ਤੂੰ ਉਹਨਾਂ ਲਾਗੇ ਖੁਦ ਨਹੀਂ ਬਹਿ ਸਕਦੀ, ਚਾਹ ਪਾਣੀ ਤੂੰ ਦਿੰਦੀ, ਉਹਨੂੰ ਕਿਉਂ ਬਿਠਾਇਆ ਈ? ਤੁਹਾਨੂੰ ਪਤਾ ਨਾ ਵੀ ਉਹ ਬੈਠੀ ਸੀ ਉੱਥੇ ਜਦੋਂ ਮੰਮੀ ਆਏ ਹੋਏ ਆ, ਤੇ ਫਿਰ ਉਹਨਾਂ ਨੂੰ ਇਹ ਵੀ ਪਤਾ ਨਹੀਂ ਇਹ ਕੀ ਕਰਨ ਡਈ ਸੀ ਬੈਠੀ।
ਹਾਂਜੀ।
ਪਰ ਮਾਂ ਪੁੱਤ ਗੱਲਾਂ ਕਰਦੇ ਪਏ ਸੀ, ਮੈਂ ਨਹੀਂ ਫਿਰ ਧਿਆਨ ਕੀਤਾ ਕੀ ਕਰਦੇ ਕੀ ਨਹੀਂ।
ਉਹਨਾਂ ਨੂੰ ਆਪਣਾ ਡਰ ਪੈ ਗਿਆ ਹੋਣਾ ਨਾ।
ਨਾਲੇ ਭਾਬੀ ਉਹਨਾਂ ਨੇ ਇਹ ਵੀ ਗੱਲ ਬਹੁਤ ਗਲਤ ਕੀਤੀ ਨਾ, ਮੈਨੂੰ ਜਿਹੜਾ ਕਿਹਾ ਵੀ ਹਾਂ ਦੀਦੀ ਠੀਕ ਨਹੀਂ ਰਹਿੰਦੀ, ਇਹਨੂੰ ਤੇ ਦੌਰੇ ਪੈਂਦੇ ਆ, ਇਹਦਾ ਤੇ ਆਹ ਹਿਸਾਬ ਆ ਉਹ ਹਿਸਾਬ ਆ, ਮੈਨੂੰ ਉਹ ਇਹਦੇ ਤੋਂ ਦੂਰ ਰੱਖਣਾ ਚਾਹੁੰਦੇ ਸੀ।
ਹਾਂ। ਮੈਂ ਤੇ ਤੇਰੀ ਗੱਲ ਸੁਣ ਕੇ ਮੈਂ ਤੇ ਹੈਰਾਨ ਹੋ ਗਈ, ਮੈਂ ਕਿਹਾ ਮੈਂ ਤੇ ਇਹਨੂੰ ਵੇਖਿਆ ਨਹੀਂ ਕਦੀ ਇਹੋ ਜਿਹੀ ਕੋਈ ਗੱਲ।
ਇਹ ਤੇ ਮੈਨੂੰ ਪਤਾ ਲੱਗਾ ਤੁਹਾਡੇ ਕੋ ਜਦੋਂ ਤੁਸੀਂ ਦੋਵੇਂ ਜਾਣੇ ਗਏ ਜੇ ਮਾਸੀ ਜੀ ਤੇ ਤੁਸੀਂ, ਫਿਰ ਮੈਨੂੰ ਪਤਾ ਲੱਗਾ।
ਹੂੰ। ਮੈਂ ਤੇ ਮੰਮੀ ਨੂੰ ਆਪ ਕਿਹਾ, ਮੈਂ ਕਿਹਾ ਮੰਮੀ ਵੇਖ ਲਓ, ਇਹ ਤੇ ਸਾਨੂੰ ਹੁਣ ਸ਼ੰਮੀ ਕੋ ਪਤਾ ਲੱਗਣ ਡਿਆ ਕਿ ਇਹਨਾਂ ਨੇ ਤੇ ਇਹਨੂੰ ਦਵਾਈਆਂ ਵੀ ਦਿੰਦੇ ਰਹੇ, ਕਿਹੜੀਆਂ ਦਵਾਈਆਂ ਦਿੰਦੇ ਕਿਹੜੀਆਂ ਨਹੀਂ।
ਵੇਖ ਲਓ ਬੰਦਾ ਲਾਲਚ ਕਰਕੇ ਕੀ ਕੀ ਕਰ ਸਕਦਾ ਆ, ਇਹ ਵੇਖੋ ਤੁਸੀਂ ਕਿਤੇ ਹੈ ਰੱਬ ਦਾ ਡਰ।
ਕੀ ਕੀ ਕਰ ਲੈਂਦਾ। ਇੱਥੋਂ ਪਤਾ ਲੱਗਦਾ ਧੀਆਂ ਦੀ ਜ਼ਿੰਦਗੀ ਕੀ।
ਉਹੀ ਨਾ, ਇਹੀ ਤੇ ਗੱਲ ਆ।
ਇੱਕ ਆਪਣਾ ਘਰ ਛੱਡ ਕੇ ਧੀ ਦੂਜੇ ਘਰ ਜਾਂਦੀ ਆ, ਉਹ ਘਰ ਨੂੰ ਆਪਣਾ ਸਮਝਦੀ ਆ, ਫਿਰ ਅੱਗੋਂ ਹੀ ਆਪਣਾ ਕੁੜੀ ਨੂੰ ਨਾ ਸਮਝਣ ਤੇ ਉਹ ਸੁੱਖ ਕਾਹਦਾ।
ਭਾਬੀ, ਮੈਂ ਸ਼ਦੈਣ ਹੈਗੀ ਤੇ ਨਹੀਂ ਸੀ, ਪਰ ਇਹਨਾਂ ਨੇ ਕਰ ਦੇਣਾ ਸੀ, ਕੀ ਪਤਾ ਕਿਹੜੀਆਂ ਗੋਲੀਆਂ ਘੋਲ ਘੋਲ ਦਿੰਦੇ ਰਹੇ ਮੈਨੂੰ।
ਹਾਂ, ਚੱਲ ਇਹ ਵੀ ਚੰਗੇ ਵੇਲੇ ਪਤਾ ਲੱਗ ਗਿਆ ਤੇਰਾ।
ਨਾਲੇ ਉਹ ਇਹ ਚਾਹੁੰਦੇ ਸੀ ਕਿ ਮੈਂ ਉਹਨਾਂ ਦੇ ਲਾਗੇ ਨਾ ਖਲੋਵਾਂ ਤੇ ਨਾ ਉਹ ਮੇਰੇ ਨਾਲ ਕੋਈ ਗੱਲ ਕਰਨ ਤੇ ਨਾ ਸਾਡਾ ਕੋਈ ਭੇਤ ਖੁੱਲੇ।
ਨਾ ਖਲੋਵਾਂ। ਭੇਦ ਖੁੱਲੇ।
ਮੇਨ ਗੱਲ ਤੇ ਇਹ ਆ।
ਉਹਨਾਂ ਨੂੰ ਇਹ ਹੀ ਨਾ ਕਿ ਅਸੀਂ ਇਹਨੂੰ ਤੇ ਲੁੱਟ ਕੇ ਖਾ ਲਿਆ ਜੋ ਹੈਗਾ ਸੀ, ਹੁਣ ਤੇਰੀ ਵਾਰੀ ਸੀਗੀ।
ਜਦੋਂ ਮੈਂ ਇਹਨਾਂ ਨਾਲ ਪਿਆਰ ਨਾਲ ਬੋਲਦੀ ਆ ਮੰਮੀ ਜੀ, ਉਦੋਂ ਕਹਿੰਦੇ ਤੂੰ ਇੱਧਰ ਆ ਜਾ, ਤੂੰ ਇੱਧਰ ਆ ਜਾ, ਇਹਨੂੰ ਦੌਰਾ ਪੈ ਜਾਣਾ ਈ, ਇਹ
ਉਹਨਾਂ ਨੂੰ ਆਪਣਾ ਡਰ
ਉਹਨਾਂ ਨੂੰ ਆਪਣਾ ਡਰ ਸੀ ਨਾ।
ਤੇਰੇ ਦਿਵਾਲੇ ਹੋ ਜਾਣੀ ਆ।
ਉਹਦੇ ਉਹਨਾਂ ਨੂੰ ਆਪਣਾ ਡਰ ਸੀਗਾ।
ਉਹਨਾਂ ਨੂੰ ਆਪਣਾ ਡਰ ਹੈਗਾ ਸੀ।
ਤੇ ਡਰ ਉਹਨਾਂ ਨੂੰ ਆਪਣਾ ਹੀ ਵੀ ਸਾਡੇ ਭੇਤ ਨਾ ਖੁੱਲਣ, ਵੀ ਇਹਦੇ ਲਾਗੇ ਜਾਊਗੀ, ਪਿਆਰ ਕਰਨਗੀਆਂ ਤੇ ਇਹ ਦਿਲ ਦੀ ਗੱਲ ਦੱਸੂਗੀ ਇਹਨੂੰ।
ਇਹ ਜਲਦੀ ਗੱਲ ਦੱਸੂਗੀ। ਪਰ ਸੱਚ ਕਦੀ ਲੁਕਿਆ ਨਹੀਂ ਰਹਿੰਦਾ, ਅੱਜ ਨਹੀਂ ਤੇ ਕੱਲ ਬਾਹਰ ਆ ਹੀ ਜਾਂਦਾ।
ਬਿਲਕੁਲ। ਸੱਚਾਈ ਤੇ ਭਾਬੀ ਆਉਣੀ ਸਾਹਮਣੇ।
ਸੱਚਾਈ ਆ ਹੀ ਜਾਂਦੀ ਬਾਹਰ, ਪਰ ਬੰਦੇ ਨੂੰ ਸਮਝਣਾ ਚਾਹੀਦਾ ਆਪ ਵੀ। ਚਲੋ ਫੜੋ ਚਾਹ ਫੜੋ।
ਚਲੋ ਫੜੋ ਚਾਹ ਫੜੋ।
ਕੋਈ ਨਹੀਂ, ਹੁਣ ਨਾ ਟੈਨਸ਼ਨ ਲਿਓ ਤੁਸੀਂ।
ਫੜੋ।
ਮੈਂ ਨਹੀਂ ਪੀਂਦੀ, ਤੁਸੀਂ ਪੀ ਲਓ।
ਮਾਸੀ ਜੀ, ਤੁਸੀਂ ਆਇਆ ਜਾਇਆ ਕਰੋ ਹੁਣ। ਜਦੋਂ ਤੁਹਾਡਾ ਜੀ ਕਰਦਾ ਹੁੰਦਾ ਆਪਣੀ ਧੀ ਨੂੰ ਮਿਲਣ ਨੂੰ ਤੇ ਤੁਸੀਂ ਉੱਥੇ ਆਇਆ ਕਰੋ।
ਹਾਂ, ਨਹੀਂ ਹਾਂ, ਮੈਂ ਜ਼ਰੂਰ,
ਭਾਬੀ, ਤੁਸੀਂ ਵੀ ਆਇਆ ਕਰੋ।
ਜ਼ਰੂਰ।
ਜ਼ਰੂਰ ਆਵਾਂ ਕਰਾਂਗੇ ਅਸੀਂ।
ਤੁਹਾਡਾ ਆਪਣਾ ਘਰ ਆ।
ਅਸੀਂ ਤੇ ਆਨੇ ਘੱਟ ਆ, ਇਸੇ ਕਰਕੇ ਅੱਗੋਂ ਸਿੱਧੇ ਮੂੰਹ ਕੋਈ ਮੱਥੇ ਹੀ ਨਹੀਂ ਲੱਗਦਾ, ਫਿਰ ਤਾਂ ਕਰਕੇ ਅਸੀਂ ਥੋੜਾ ਝੱਕ ਜਾਈਦਾ ਹੈ ਕਿ ਨਹੀਂ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਭਾਬੀ, ਨਹੀਂ ਮੱਥੇ ਲੱਗਦੇ ਨਾ ਤੇ ਨਾ ਸਹੀ, ਅਸੀਂ ਦੋਵੇਂ ਤਾਂ ਹੁਣ ਹੈਗੀਆਂ ਵਾ ਨਾ, ਤੁਸੀਂ ਜਦੋਂ ਮਰਜ਼ੀ ਆਇਆ ਜਾਇਆ ਕਰੋ।
ਇੱਕ
ਪਹਿਲੇ ਮੈਂ ਵੀ ਡਰਦੀ ਰਹਿੰਦੀ ਸੀ ਨਾ ਸ਼ੰਮੀ, ਤੇ ਮੈਂ ਇਹਨਾਂ ਨੂੰ ਕਹਿੰਦੀ ਸੀ ਤੁਸੀਂ ਰਹਿਣ ਦਿਓ, ਕੀ ਕਰਨ ਆਉਣਾ ਵਾ।
ਉਹੀ ਨਾ, ਇਹ ਸਾਨੂੰ ਕਹਿ ਦਿੰਦੀ ਸੀ ਕਿ ਮੈਂ ਡਰ ਜੰਨੀ ਆ, ਮੈਨੂੰ ਕੋਈ ਗੱਲ ਨਾ ਕਰ ਦੇਣ।
ਮੈਂ ਬਹਿ ਕੇ ਸਰਦੀ ਨਹੀਂ ਲਾਗੇ।
ਅਸੀਂ ਕਹਿੰਦੇ ਹੁੰਦੇ ਹਾਂ, ਅਸੀਂ ਜਾਵਾਂਗੇ ਕੋਈ ਗੱਲ ਸਾਡੇ ਮੂੰਹੋਂ ਨਿਕਲ ਗਈ, ਇਹਦੇ ਭਾ ਦਾ ਕੋਈ ਪੰਗਾ ਨਾ ਪੈ ਜੇ, ਤਾਂ ਕਰਕੇ ਹੀ ਜਾਂਦੇ ਬਹੁਤ ਘੱਟ ਹਾਂ। ਵੀ ਧੀਆਂ ਵਾਲਿਆਂ ਨੂੰ ਤਾਂ ਸੋਚਣਾ ਹੀ ਪੈਂਦਾ ਆਪਣਾ।
ਬਿਲਕੁਲ ਭਾਬੀ।
ਧੀਏ, ਇੱਕ ਮਿੰਟ ਮੇਰੀ ਗੱਲ ਸੁਣ।
ਆਈ ਮੰਮੀ।
ਹਾਂ ਭਾਬੀ, ਰੱਖ ਲਓ ਫਿਰ, ਠੀਕ ਹੈ, ਇਦਾਂ ਹੀ ਬੰਨ ਕੇ ਤੇ ਹਿਸਾਬ ਸਾਰਾ ਲਿਖ ਦਿਓ।
ਠੀਕ ਹੈ। ਤੇ ਨਾਪ ਤੁਹਾਡਾ ਵਿੱਚ ਹੀ ਆ?
ਆਹੋ, ਇੱਕ ਸੂਟ ਨਾਲ ਆ ਨਾ, ਉਹਦੇ ਨਾਪ ਦੇ ਸੀਨ ਦਿਓ।
ਠੀਕ ਹੈ। ਠੀਕ ਹੈ।
ਗਲਾ ਗੁਲਾ ਤੁਸੀਂ ਵੇਖ ਲਿਓ ਆਪਣੇ ਹਿਸਾਬ ਨਾਲ, ਫਿਰ ਵਧੀਆ ਰੱਖ ਦਿਓ।
ਚਲੋ ਕੋਈ ਨਹੀਂ।
ਹਾਂਜੀ ਮੰਮੀ।
ਧੀਏ, ਇਹ ਲੈ, 10,000 ਰੁਪਇਆ ਹੈਗਾ ਈ, ਤੇ ਚਲ ਘਰ ਦਾ ਖਰਚਾ ਰੋਟੀ ਦਾ ਖਰਚਾ ਰੱਖ ਲੈ।
ਠੀਕ ਆ ਮੰਮੀ।
ਹਾਂ,
ਤੇ ਮੰਮੀ ਸ਼ੰਮੀ ਨੂੰ ਵੀ ਪਿਆਰ ਦੇ ਦਿਓ ਨਾ।
ਹਾਂ ਹਾਂ, ਮੈਂ ਲੱਗੀ ਲੱਗੀ ਲੱਗੀ।
ਅੱਛਾ, ਪਹਿਲੀ ਵਾਰ ਆਈ ਆ।
ਹਾਂ ਹਾਂ, ਕੋਈ ਗੱਲ ਨੀ, ਤੂੰ ਨਾ ਟੈਨਸ਼ਨ ਲਿਆ ਕਰ, ਮੈਨੂੰ ਸਭ ਪਤਾ ਹੁੰਦਾ ਹੈ।
ਚਲੋ ਠੀਕ ਆ।
ਹਾਂ, ਤੂੰ ਨੀ ਟੈਨਸ਼ਨ ਲੈਣੀ, ਆ ਜਾ।
ਭਾਬੀ, ਪੇਕੇ ਕਦੋਂ ਕੁ ਗਏ ਤੁਸੀਂ?
ਬਸ ਪੇਕੇ ਥੋੜੇ ਦਿਨ ਹੋਏ ਗਈ ਸੀਗੀ।
ਅੱਛਾ ਅੱਛਾ, ਠੀਕ ਭਰਾ ਭਾਬੀ ਮੰਮਾ?
ਸਭ ਵਧੀਆ, ਸਭ ਵਧੀਆ ਘਰ।
ਚਲੀਏ ਦੀਦੀ?
ਹਾਂ ਸ਼ੰਮੀ, ਚਲੋ।
ਲੈ ਕੇ
ਚਲੋ ਫਿਰ ਚਲੀਏ। ਮਾਸੀ ਜੀ, ਇਹ ਕੀ ਕਰਨ ਡੇ ਜੇ?
ਉਹ ਕੋਈ ਨਹੀਂ, ਪਹਿਲੀ ਵਾਰੀ ਤੂੰ ਆਈ ਹੈ।
ਕੋਈ ਗੱਲ ਨਹੀਂ, ਤੁਹਾਡਾ ਪਿਆਰ ਹੀ ਬਹੁਤ ਆ, ਜ਼ਰੂਰੀ ਨਹੀਂ ਹੁੰਦਾ ਵੀ ਪੈਸੇ ਨਾਲ ਪਿਆਰ।
ਹਾਂ ਹਾਂ, ਮੈਂ ਧੀਏ ਤੈਨੂੰ ਕੀ ਦਿੱਤਾ? ਕੁਛ ਵੀ ਨਹੀਂ ਦਿੱਤਾ।
ਪਰ ਮਾਸੀ ਜੀ, ਜ਼ਰੂਰੀ ਨਹੀਂ ਹੁੰਦਾ ਪੈਸੇ ਨਾਲ ਹੀ ਪਿਆਰ ਹੁੰਦਾ ਵਾ।
ਕੋਈ ਗੱਲ ਨਹੀਂ, ਫੇਰ ਕੀ ਆ ਧੀਏ, ਪਹਿਲੀ ਵਾਰ ਤੂੰ ਆਈ।
ਤੁਸੀਂ ਆਸ਼ੀਰਵਾਦ ਦਿਓ, ਇੰਨਾ ਬਹੁਤ ਆ।
ਹਾਂ, ਕੋਈ ਨੀ, ਮੈਂ ਆਸ਼ੀਰਵਾਦ ਵੀ ਦੇ ਦਿੰਦੀ ਆ।
ਚੰਗਾ ਭਾਬੀ।
ਚਲੋ ਚੰਗਾ, ਮੈਂ ਤਾਂ ਕਿਹਾ ਰੋਟੀ ਖਾ ਕੇ ਚੱਲ ਜਾਂਦੀ ਹਾਂ।
ਕੋਈ ਗੱਲ ਨਹੀਂ, ਫੇਰ ਆਵਾਂਗੇ।
ਚਲੋ ਠੀਕ।
ਚਲੋ ਠੀਕ ਆ ਮੰਮੀ,
ਛੇਤੀ ਛੇਤੀ ਚੱਕਰ ਲਾਇਆ ਕਰੋ।
ਕੋਈ ਗੱਲ ਨਹੀਂ।
ਆ ਜਿਓ ਹੁਣ ਕਿਤੇ।
ਹਾਂਜੀ, ਆਉਂਗੀ ਮੈਂ, ਕੋਈ ਨਹੀਂ।
ਹਾਂ ਧੀਏ, ਛੇਤੀ ਛੇਤੀ ਆਇਆ ਕਰ।
ਕੋਈ ਨਹੀਂ ਮੰਮੀ, ਆਇਓ ਤੁਸੀਂ ਦੋਨੋਂ ਵੀ ਆ।
ਹਾਂ ਹਾਂ ਹਾਂ, ਨਹੀਂ ਅਸੀਂ ਆਵਾਂਗੇ।
ਅੱਛਾ, ਦੇ ਤੇ ਸੂਟ।
ਹਾਂ।
ਹਾਂਜੀ,
ਹਾਂ ਦੇ।
ਚਲੋ ਠੀਕ ਆ।
ਚਲਾਓ ਤੁਸੀਂ।
ਚਲੋ ਠੀਕ ਆ।
ਚੰਗਾ, ਇਸ ਤਰ੍ਹਾਂ ਹੀ ਆਉਂਦੀਆਂ ਰਿਹੋ।
ਸਿਆਪਾ, ਚਲੇ ਗਈਆਂ ਦੋਵਾਂ ਦਾ, ਹੈਂ, ਮਿੰਦੋ ਛਿੰਦੋ ਦਾ ਏਕਾ ਹੋ ਗਿਆ, ਇਕੱਠੀਆਂ ਰਹਿੰਦੀਆਂ, ਕੋਈ ਪਤਾ ਹੀ ਨਹੀਂ ਇਹਨਾਂ ਨੂੰ ਲੱਗਦਾ। ਵੱਡੀ ਵੀ ਨਾਲ ਇਹਦੇ ਤਿੜ ਗਈ ਆ ਵੇਖ ਵੇਖ ਕੇ। ਮੈਨੂੰ ਮਸਲੇ ਦਾ ਹੱਲ ਕਰਨਾ ਹੀ ਪੈਣਾ। ਜਿਹੜੇ ਕੰਮ ਛੱਡੇ ਸੀ ਤੇ ਉਹ ਸ਼ੰਮੀ ਮਗਰ ਲੱਗ ਕੇ ਮੇਰੇ ਕੋਲ ਲੱਗ ਪਈ ਕੰਮ ਕਰਵਾਉਣ। ਮੈਂ ਤਾਂ ਆਪਣੇ ਮੁੰਡਿਆਂ ਨੂੰ ਪੁੱਛਣਾ ਹੀ ਨਾ, ਕੁਝ ਨਾ ਕੁਝ ਖਵਾਉਣਾ ਹੀ ਉਹਨਾਂ ਨੂੰ। ਕਿਹਾ ਵੀ ਸੀ, ਜਾਣ ਲੱਗੇ ਸਬਜ਼ੀ ਦਾ ਥੋੜਾ ਕਰਕੇ ਕੰਮ ਚੱਲ ਜਾਓ ਨਾ, ਮੇਮ ਸਾਹਿਬ ਮਗਰ ਲੱਗ ਕੇ ਤੇ ਤੁਰ ਪਈ ਆ। ਮੈਂ ਤਾਂ ਕਹਿਣਾ, ਪੇਕਿਓਂ ਨੌਕਰ ਲੈ ਕੇ ਆ ਦੋ ਕੁ, ਜੇ ਇਸ ਤਰ੍ਹਾਂ ਦੇ ਕੰਮ ਕਰਵਾਣੇ। ਹੈ ਕਿ ਮੰਮੀ ਜੀ, ਮਟਰ ਕੱਢ ਕੇ ਮਟਰਾਂ ਵਾਲੇ ਚੌਲ ਬਣਾ ਦਿਓ। ਮੰਮੀ ਜੀ ਦੀ ਲੱਗਦੀ। ਹਾਂ, ਆ ਗਿਆ?
ਮੰਮੀ, ਤੁਸੀਂ ਕੀ ਕਰਨ ਡਏ ਜੇ?
ਸਿਆਪਾ ਆਪਣਾ ਕਰਨ ਡਈ ਆ, ਹੋਰ ਕੀ ਕਰਨ ਡਈ ਆ? ਮੰਮੀ ਜੀ ਕੀ ਕਰਨ ਡਏ?
ਉਹ ਕਿੱਧਰ ਗਈਆਂ ਵਾ? ਮੈਂ ਵੀ ਵੇਖਣ ਡਿਆ, ਮੈਨੂੰ ਦਿਸਣ ਨਹੀਂ ਡਈਆਂ ਕਿਤੇ ਵੀ ਉਹ।
ਵੇਖਣਾ ਕੀ ਆ? ਜਾਂ ਤਾਂ ਤੂੰ ਚਲਾਕ ਬਣਦਾ ਹੈ ਤੇ ਜਾਂ ਤੂੰ ਮੈਨੂੰ ਬੁੱਧੂ ਸਮਝਦਾ।
ਇਹਦਾ ਮਤਲਬ ਕੀ?
ਮਤਲਬ ਇਹੋ ਹੀ ਆ, ਅੱਗੇ ਵੇਖ ਲਾ, ਤੇਰੀ ਰੰਨ ਨਿਕਲਦੀ ਨਹੀਂ ਸੀ ਹੁੰਦੀ ਘਰੋਂ ਬਾਹਰ, ਹੁਣ ਸ਼ੰਮੀ ਮਗਰ ਲੱਗ ਕੇ ਤੇ ਵੇਖ ਲਾ ਚਲੀ ਗਈ ਉਹ, ਕੁਝ ਪੁੱਛਿਆ ਨਹੀਂ ਤੇ ਤੇਰੇ 'ਚ ਵੀ ਜੁਰਤ ਨਹੀਂ ਹੈਗੀ ਕਿ ਉਹਨੂੰ ਰੋਕੇ। ਅੱਗੇ
ਕਸੂਰ ਉਹਦਾ ਵਿਮਲ ਦਾ ਨਹੀਂ ਆ, ਉਹਦਾ ਸ਼ੰਮੀ ਦਾ ਹੀ ਕਸੂਰ ਹੈਗਾ ਸਾਰਾ, ਉਹੀ ਉਹਨੂੰ ਪੰਪ ਦਿੰਦੀ ਆ।
ਵੇ ਨਹੀਂ, ਉਹਨੇ ਪੰਪ ਕੀ ਦੇਣਾ ਏ, ਉਹ ਆਪ ਮਗਰ ਲੱਗਦੀ ਆ, ਉਹ ਪੰਪ ਲੈਂਦੀ ਦਿੰਦੀ ਨਹੀਂ ਗੀ ਉਹ। ਉਹ ਜੇ ਉਹਨੂੰ ਡਰ ਹੋਵੇ ਕਿਸੇ ਦਾ ਨਾ, ਤੇ ਉਹ ਜਾਵੇ ਨਾ। ਤੇਰਾ ਡਰ ਡੁਰ ਕੱਖ ਨਹੀਂ ਰਿਹਾ, ਗੱਲਾਂ ਕਰਨ ਜੋਗਾ ਰਹਿ ਗਿਆ ਬਸ ਤੂੰ।
ਉਹ ਪਾਣੀ ਪੂਣੀ ਤੇ ਦੇ ਦਿਓ ਕੋਈ ਮੰਮੀ ਤੁਸੀਂ, ਆਂਦਿਆਂ ਹੀ ਬਸ।
ਮਾਂ ਤੇ ਰੋਅਬ ਪਾਨਾ, ਜਨਾਨੀ ਦੇ ਪਾਇਆ ਕਰ ਖਾਂ। ਫੜ ਪਾਣੀ ਤੇ ਆਪੀ ਪੀ, ਉਹਨੂੰ ਪਹਿਲਾਂ ਰਾਤੀ ਰੋਕਦਾ। ਤੇਰੇ ਸਾਹਮਣੇ ਤਿਆਰ ਹੋਣ ਡਈ ਸੀ ਜਦੋਂ ਸੂਟ ਉਹਨੇ ਪ੍ਰੈਸ ਕੀਤਾ ਹੈ।
ਪਾਣੀ ਦੇਣ ਵਾਲਾ ਵੀ ਨਹੀਂ ਕੋਈ ਰਿਹਾ ਹੁਣ ਇੱਥੇ, ਹੈਂ? ਪਾਣੀ ਵੀ ਆਪ ਪੀਓ।
ਤੇ ਪੀ ਆਪੀ, ਪੀ ਆਪੀ। ਉਹ ਵੇਖ ਲਾ, ਕੰਟਰੋਲ ਕਰ ਲਾ ਹੁਣੇ, ਚੰਗਾ ਰਹੇਗਾ ਈ।
ਚੱਲ ਮੰਮੀ, ਉਹ ਮੈਂ ਕੰਟਰੋਲ ਕਰ ਲੂੰਗਾ ਜਦੋਂ ਆਊਗੀ। ਮੰਮੀ, ਬਣਾਇਆ ਕੀ ਆ? ਭੁੱਖ ਬੜੀ ਲੱਗੀ ਆ।
ਮਾਂ ਤੇਰੀ ਦਾ ਕਲੇਜਾ ਬਣਾਇਆ ਈ, ਉਹਦੇ ਵਾਸਤੇ ਲੱਗੀ ਤੜਕਾ ਲਾਣ ਤੇ ਪਿਆਜ਼ ਕੱਟਣ ਡਈ ਆ, ਆਹ ਟਮਾਟਰ ਵੀ ਇੱਕੋ ਹੀ ਆ, ਉਹ ਲਾ ਕੇ ਲੱਗੀ ਬਣਾਉਣ।
ਮੰਮੀ, ਸਹੀ ਦੱਸੋ ਕੀ ਬਣਾ ਲਏ? ਮੈਗੀ ਬਣਾਉਣ ਲੱਗੇ ਜੀ?
ਵੇ ਜਾ ਗਾ, ਮੈਗੀ ਦੇ ਲੱਗਦੇ ਆ। ਰਾਜੂ, ਮੇਰੀ ਗੱਲ ਸੁਣ, ਚੱਲ ਹਾਸੇ ਮਜ਼ਾਕ ਦੀਆਂ ਬਥੇਰੀਆਂ ਗੱਲਾਂ ਹੋਈਆਂ, ਪਰ ਥੋੜਾ ਜਿਹਾ ਨਾ ਕੰਟਰੋਲ ਕਰ, ਨਹੀਂ ਤਾਂ ਉਹ ਦਿਨ ਦੂਰ ਨਹੀਂ ਜਿੱਦਣ ਮੇਰੀ ਗੁੱਤ ਇਹਨਾਂ ਨੂੰਹਾਂ ਦੇ ਹੱਥ ਹੋਣੀ ਆ।
ਉਦੋਂ ਤੁਸੀਂ ਕਹਿੰਦੇ ਸੀ ਵੀ ਬਾਹਰ ਰੌਲਾ ਨਾ ਪਿਆ ਕਰ, ਜ਼ਿਆਦਾ ਰੌਲਾ ਨਾ ਪਾਇਆ ਕਰ, ਅਰਮਾਨ ਨਾਲ ਸਮਝਾ ਉਹਨੂੰ, ਹੈਂ? ਹੁਣ ਜੇ ਮੈਂ ਥੋੜਾ ਬਹੁਤਾ ਸਮਝਾਉਣਾ ਉਹਨੂੰ ਤੇ ਫਿਰ ਤੁਸੀਂ ਮੇਰੇ ਦੁਆਲੇ ਹੁੰਦੇ ਹੁਣ ਫੇਰ ਵੀ ਡਾਂਗ ਫੜ ਫੇਰ ਹੁਣ।
ਵੇ ਆਹੋ, ਉਹ ਤਾਂ ਮੈਂ ਉਦੋਂ ਕਿਹਾ ਸੀ ਜਦੋਂ ਹਜੇ ਨਵੀਂ ਨਵੀਂ ਵਿਆਹੀ ਆਈ ਸੀ। ਹੁਣ ਤਾਂ ਵਿਆਹੀ ਆਈ ਨੂੰ ਵੀ ਛਮਾਹੀਆਂ ਹੋ ਗਈਆਂ ਤੇ ਹੁਣ ਥੋੜਾ ਜਿਹਾ ਖਿੱਚ ਉਹਨਾਂ ਨੂੰ। ਇਹਦਾ ਵਿਮਲ ਦੇ ਨਾਲ ਏੜ ਗੇੜ ਘਟਾ।
ਆਹੋ, ਕਰਨਾ ਏਦਾਂ ਹੀ ਕਰਨਾ ਪੈਣਾ।
ਪੇਕੇ ਚਲ ਗਈ, ਮੇਰੀ ਗੱਲ ਸੁਣ।
ਇਹ ਤੇ ਮੱਛਰ ਹੀ ਬੜਾ ਹੋ ਗਿਆ ਜਾਪਦਾ ਮੈਨੂੰ ਆਵੇ।
ਮੱਛਰ, ਤੂੰ ਮੱਛਰ ਨੂੰ ਦਫਾ ਕਰ। ਵੇਖ, ਆ ਤੇਰੀ ਸੱਸ ਕਿੱਡੀ ਅਕਲ ਵਾਲੀ ਆ। ਤੂੰ ਪਹਿਲੀ ਵਾਰੀ ਉਹਨੂੰ ਸੱਦਣ ਡਈ ਘਰੇ, ਜਾਂ ਆਹ ਜਿਹੜੀ ਤੇਰੀ ਜਨਾਨੀ ਆ, ਇਹਨੂੰ ਵੇਖ ਲੈ ਕਿੱਡੀ ਕੁ ਅਕਲ। ਤੂੰ ਪਹਿਲੀ ਵਾਰੀ ਆਪਣੀ ਦਰਾਣੀ ਨੂੰ ਉੱਥੇ ਲੈ ਕੇ ਚੱਲੀ ਆ। ਤੂੰ ਦੱਸ ਮੁੰਡੇ ਨੂੰ ਨਾਲ ਖੜ, ਸਖਣੀ ਕੱਲੀ ਬਾਹਾਂ ਮਾਰਦੀ ਗਈ।
ਮੈਨੂੰ ਯਾਦ ਆ ਉੱਥੇ ਬੈਠੀਆਂ ਵੀ ਯਾਦ ਕਰੀ ਜਾਂਦੀਆਂ ਨੇ।
ਕਰਨ ਡਈਆਂ ਏ, ਤੇਰੇ ਵਾਲਾ ਦਿਲ ਨਹੀਂ ਲੱਗਦਾ। ਦੱਸ ਹੁਣ ਕੀ ਖਾਣਾ ਈ? ਪਰੌਂਠੀ ਲਾਹ ਦੇਣੀ ਅਚਾਰ ਨਾਲ ਜੇ ਕਰਨਾ।
ਪਰੌਂਠੀ ਨਾ ਲਾਓ ਮੰਮੀ, ਮੈਗੀ ਬਣਾ ਲਓ ਮੇਰੇ ਨਾਲ। ਬਣਾ ਲਓ ਹਾਂ।
ਜਾ ਗਾ ਅੰਦਰ ਬਹਿ, ਬਣਾ ਦੇਣੀ।
ਜਲਦੀ ਬਣਾ ਲਿਓ ਫਿਰ, ਹੈਂ?
ਜਨਾਨੀਆਂ ਨੂੰ ਗੱਲਾਂ ਕਰਨ ਜੋਗੇ ਨਹੀਂ ਤੇ ਬਸ ਮਾਂ ਨੂੰ ਕਿੱਦਾਂ ਆ ਕੇ ਗੱਲਾਂ ਸੁਣਾਉਣ ਡਏ ਆ। ਬਣਾ ਕੇ ਤੇ ਦੇਣੀ ਆ ਕਿ ਮੈਗੀ ਬਣਾ ਦਿਓ ਮੰਮੀ ਜੀ। ਮੈਨੂੰ ਨਾ Shammi ਦਾ ਕੋਈ ਇਲਾਜ ਕਰਨਾ ਪੈਣਾ। ਇਹ ਦਿਨੋਂ ਦਿਨ ਨਾ ਸਿਰ ਤੇ ਹੀ ਚੜ੍ਹਦੀ ਜਾਣ ਡਈ। ਜੇ ਹੁਣ ਨਾ ਇਹਨੂੰ ਕੰਟਰੋਲ ਕੀਤਾ ਤੇ ਵਾਕਈ ਉਹ ਦਿਨ ਦੂਰ ਨਹੀਂ, ਮੇਰੀ ਐਡੀ ਲੰਬੀ ਜਿਹੜੀ ਗੁੱਤ ਆ ਨਾ, ਉਹਦੇ ਹੱਥ ਚ ਆਉਣ ਲੱਗਿਆ ਟਾਈਮ ਨਹੀਂ ਲੱਗਣਾ।
ਪਤਾ ਨਹੀਂ ਕਿੱਥੇ ਰੱਖ ਗਈ ਆ, ਜੈਕਟ ਵੀ ਨਹੀਂ ਲੱਭਣ ਡਈ। ਦਿਮਾਗ ਹੀ ਖਰਾਬ ਹੋਇਆ। ਆ ਗਈ ਏ? ਕਿੱਧਰੋਂ ਆਈ ਏ?
ਮੈਂ ਘਰ ਗਈ ਸੀਗੀ।
ਤੇ ਤੇਰਾ ਫਰਜ਼ ਨਹੀਂ ਬਣਦਾ ਮੈਨੂੰ ਦੱਸ ਕੇ ਜਾਵੇਂ?
ਦੱਸ ਕੇ ਕੀ ਜਾਣਾ ਸੀ ਤੁਹਾਨੂੰ? ਉਹ Shammi ਮਗਰ ਪਈ ਸੀ ਕਿੰਨੇ ਦਿਨਾਂ ਦੀ ਕਿ ਉਹਨੇ ਸੂਟ ਜਾਣਾ ਸੀ ਸਟਿਚ ਕਰਾਉਣ ਭਾਬੀ ਜੀ ਕੋਲ, ਤੇ ਮੈਂ ਚੱਲ ਗਈ ਫਿਰ ਉਹਦੇ ਨਾਲ।
ਇੱਥੇ ਘਰ ਵਾਲਾ ਭਾਵੇਂ ਠੰਡ ਨਾਲ ਕੁੰਗੜ ਜੇ, ਜੈਕਟ ਨਹੀਂ ਲੱਭਣ ਡਈ ਕੋਈ ਮੈਨੂੰ ਪਾਉਣ ਨੂੰ ਕੋਈ ਨਹੀਂ।
ਤੇ ਮੈਂ ਕੱਪੜੇ ਨਾਲ ਥੋੜੀ ਲੈ ਗਈ, ਇੱਥੇ ਹੀ ਪਏ ਨੇ ਸਾਰੇ।
ਆ ਵੇਖ ਇੱਕ ਹੈਗੀ ਕੋਈ? ਦੱਸ, ਮੈਂ ਤੇ ਫੋਨ ਮਾਰਿਆ, ਮੈਨੂੰ ਤੇ ਕਿਤੇ ਲੱਭਣ ਨਹੀਂ ਡਈ।
ਆਹ ਕੀ ਪਈ, ਸਾਹਮਣੇ ਤੇ ਜੈਕਟ ਪਈ ਆ।
ਸਾਹਮਣੇ ਪਈ ਹੈ। ਨਾ ਕੋਈ ਲੀੜਾ ਨਾ ਕੋਈ ਕੱਪੜਾ ਦੇ ਕੇ ਜਾਂਦੀ, ਤੁਰ ਪੈਂਦੀ ਆ, ਬਬੂਲ ਸੁੱਟ ਗਈ। ਗਈ ਕਿੱਧਰ ਸੀ ਨਾਲ, ਦੱਸ ਮੈਨੂੰ ਤੂੰ। ਹੈਂ?
ਦੱਸਣ ਤੇ ਡਈ, ਘਰ ਗਈ ਸੀ ਮੈਂ ਆਪਣੇ।
ਮੇਰੀ ਇੱਕ ਗੱਲ ਸੁਣ ਲੈ ਕੰਨ ਖੋਲ ਕੇ। ਅੱਜ ਤਾਂ ਮੈਨੂੰ ਬਿਨਾਂ ਦੱਸੇ ਚਲ ਗਈ ਆ, ਤੇ ਗਾਂਹ ਤੋਂ ਨਾ ਮੈਨੂੰ ਦੱਸੇ ਬਿਨਾਂ ਨਹੀਂ ਕਿਤੇ ਵੀ ਜਾਣਾ। ਉਹ ਜੀ Shammi ਨੂੰ ਨਾਲ ਜਿਹੜੀ ਤੈਨੂੰ ਲੈ ਕੇ ਤੁਰ ਪੈਂਦੀ ਏ। ਦਿਮਾਗ ਹੀ ਖਰਾਬ ਕੀਤਾ ਇਹਨੇ। ਗਈ ਕੀ, ਦੱਸ, ਗਈ ਕੀ ਕਰਨੀ ਫਿਰ ਤੂੰ? ਦੱਸ ਮੈਨੂੰ, ਕਿਹੜਾ ਐਡਾ ਜ਼ਰੂਰੀ ਕੰਮ ਸੀ?
ਮੈਨੂੰ ਲੱਗਦਾ ਗੋਲੀ ਮੈਨੂੰ ਨਹੀਂ, ਤੁਹਾਨੂੰ ਦਵਾਉਣੀ ਚਾਹੀਦੀ ਹੁਣ। ਇੱਕ ਵਾਰੀ ਕਹਿਣ ਤਾਂ ਡਈ ਆ, Shammi ਦੇ ਨਾਲ ਗਈ ਸੀ ਸੂਟ ਸਟਿਚ ਕਰਾਉਣ ਉਹਦੇ, ਭਾਬੀ ਜੀ ਨੂੰ ਦੇਣ ਗਈ ਸੀ।
ਉੱਥੇ ਦੇਣੇ ਸਟਿਚ ਕਰਨੇ, ਹੋਰ ਨਹੀਂ ਕਿਤੇ ਦਿੱਤੇ ਜਾਂਦੇ?
ਲੈ, ਆਪਣੀ ਆਪਣੀ ਫਿਟਿੰਗ ਹੁੰਦੀ ਆ, ਉਹਨਾਂ ਨੂੰ ਵਧੀਆ ਲੱਗੀ, ਉਹ ਕਹਿੰਦੀ ਚੱਲ ਮੈਂ ਭਾਬੀ ਨੂੰ ਹੀ ਦੇ ਆਉਣੀ ਆ।
ਆਹੋ ਕਿ ਓਦਾਂ ਹੀ ਪੇਕੇ ਜਾਣ ਦਾ ਬਹਾਨਾ ਚਾਹੀਦਾ ਹੁੰਦਾ ਤੁਹਾਨੂੰ ਕੋਈ ਨਾ ਕੋਈ। ਭਾਬੀ ਨੂੰ ਦੇ ਆਉਣੀ। ਮੇਰੀ ਗੱਲ ਸੁਣ, ਸੂਟ ਤੂੰ ਕੱਲੀ ਵੀ ਦੇ ਸਕਦੀ ਸੀ, ਉਹਨੂੰ ਨਾਲ ਕੀ ਕਰਨ ਨੂੰ ਖੜਿਆ ਈ?
ਯਾਰ ਸੂਟ ਉਹਦੇ ਸੀ, ਫਿਟਿੰਗ ਉਹਦੀ ਲੈਣੀ ਸੀ ਉਹਨੇ ਕਿ ਮੇਰੀ ਲੈਣੀ ਸੀ?
ਤੇ ਉਹਦੇ ਸੀ, ਉਹਦਾ ਕੋਈ ਸੂਟ ਲੈ ਜਾਂਦੀ, ਨਾਲ ਖੜਨ ਦੀ ਕੀ ਲੋੜ ਸੀ? ਤੁਸੀਂ ਜਿਹੜੀਆਂ ਦੋਵੇਂ ਘੁਲ ਮਿਲ ਕੇ ਜਾਂਦੀਆਂ ਨੇ ਨਾ ਹੁਣ, ਇੱਕ ਦੂਜੀ ਨੂੰ ਪਤਾ ਨਹੀਂ ਕੀ ਕਰਦੀਆਂ ਰਹਿੰਦੀਆਂ ਨੇ, ਇੱਕ ਦੂਜੀ ਤੋਂ ਪਤਾ ਨਹੀਂ ਬਿਨਾਂ ਰਹਿੰਦੀਆਂ ਨਹੀਂ ਇਹ ਬਿਲਕੁਲ ਹੀ। ਹੁਣ ਤੇ ਲੈ ਗਈ ਉਹਨੂੰ, ਤੇ ਗਾਂਹ ਤੋਂ ਜੇ ਤੈਨੂੰ ਮੈਂ ਵੇਖ ਲਿਆ ਨਾ ਉਹਨੂੰ ਨਾਲ ਜਾਂਦੀ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ ਈ। ਆਪਣਾ ਹਿਸਾਬ ਲਾ ਲਈ, ਉਹ ਤੋਂ ਦੂਰ ਹੀ ਰਿਹਾ ਕਰ ਥੋੜਾ ਜਿਹਾ। ਕਿੱਦਾਂ ਉਹਨੂੰ ਜਿੱਥੇ ਮੂੰਹ ਚੁੱਕ ਕੇ ਲੈ ਜਾਂਦੀ ਨਾਲ, ਜਿੱਥੇ ਮਰਜ਼ੀ ਲੈ ਜਾਂਦੀ ਨਾਲ ਹੀ ਉਹਨੂੰ। ਕਰਦਾ ਉਹਨਾਂ ਨਾਲ ਵੀ ਗੱਲ ਮੈਂ, ਵੀ ਉਹਨੂੰ ਪਾ ਲਾ ਰੱਸਾ ਹੁਣੇ ਹੀ। ਨਾਲੇ ਜਿਹੜੀ ਤੁਹਾਡੀ ਇਹ ਤੋਤਾ ਮੈਨਾ ਦੀ ਜੋੜੀ ਬਣਦੀ ਜਾਂਦੀ ਆ ਨਾ, ਇਹਨੂੰ ਨਾ ਹੀ ਬਣਾ ਦੇ, ਚੰਗੀ ਗੱਲ ਈ। ਤੇ ਜਿਹੜੇ ਤੂੰ ਆਪਣੇ ਮਨ 'ਚ ਸੋਚਣ ਦੀ ਆ ਨਾ, ਮੈਂ ਸਾਰੀਆਂ ਗੱਲਾਂ ਉਹਨੂੰ ਦੱਸ ਦੂੰਗੀ। ਤੇ ਜੇ ਕੋਈ ਗੱਲ ਵੀ ਉਹਨੂੰ ਪਤਾ ਲੱਗੀ ਨਾ, ਤੇ ਵੇਖੀ ਤੇਰਾ ਮੈਂ ਹਾਲ ਕੀ ਕਰਦਾ। ਉਹ ਤੈਨੂੰ ਸੁਣਦਾ ਕੁਛ ਕਿ ਨਹੀਂ ਸੁਣਦਾ? ਉਹ ਮੰਮੀ ਵੇਖੀ, ਉਹ ਮੰਮੀ ਵੀ ਆਪੇ ਕੰਮ ਕਰਨ ਡਈ ਜਾ ਕੇ ਹੁਣ ਰਸੋਈ 'ਚ। ਰੋਟੀ ਪਕਾਉਣ ਡਈ, ਜਾ ਜਾ ਕੇ ਪਕਾ ਨਾਲ ਉਹਦੇ, ਹੋਰ ਨਹੀਂ ਕੁਛ ਕਰਨਾ ਤੂੰ ਨੇ।
ਤੇ ਫੇਰ ਕੀ ਹੋ ਗਿਆ ਮੰਮੀ ਰੋਟੀ ਪਕਾਉਂਦੇ ਤੇ?
ਉਹ ਜ਼ਿਆਦਾ ਨਾ ਬਕਵਾਸ ਨਾ ਕਰ, ਤੇਰਾ ਮੂੰਹ ਜ਼ਿਆਦਾ ਹੀ ਖੁੱਲਦਾ ਜਾਣ ਡਿਆ।
ਮੰਮੀ ਕਸ ਚੱਲੇ ਆ ਰੋਟੀ ਪਕਾਉਂਦੇ।
ਉਹ ਚੁੱਪ ਕਰਕੇ ਜਾ, ਰੌਲਾ ਪਾਈ ਜਾਂਦੀ ਐ। ਜਨਾਨੀਆਂ ਦੀ ਜ਼ੁਬਾਨ ਤੇ ਬੰਦ ਹੀ ਨਹੀਂ ਰਹਿੰਦੀ ਕਿਤੇ।